ਪਰ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ, ਜੋ ਮੈਂ ਸਮਝਦਾ ਅੱਜ ਨਾ ਪੰਥਕ ਹੈ, ਨਾ ਅਕਾਲੀ ਪੁੜਾ ਉਹਨਾਂ ਵਿੱਚ, ਔਰ ਸ਼੍ਰੋਮਣੀ ਅਕਾਲੀ ਦਲ ਦੀ ਅੱਜ ਜਿਹੜੀ ਇਹ ਦਿਸ਼ਾ ਬਣੀ ਹੋਈ ਹੈ, ਉਸੇ ਚੀਜ਼ ਦਾ ਬਰਗਾੜੀ ਤੋਂ, ਬਹਿਬਲ ਕਲਾਂ ਤੋਂ ਕੰਮ ਸ਼ੁਰੂ ਹੋਇਆ, ਅੱਜ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦਾ ਕੰਮ ਸ਼ੁਰੂ ਹੋਇਆ, ਮਾਫੀ ਲਈ, ਸਾਰਾ ਕੁਝ ਤੁਹਾਡੇ ਸਾਹਮਣੇ ਹੈ। ਜੇ ਆਪਾਂ ਭਾਰਤੀ ਜਨਤਾ ਪਾਰਟੀ ਦਾ ਗੱਲ ਕਰੀਏ, ਜਿਸ ਦੀ ਪ੍ਰਧਾਨਗੀ, ਲੀਡਰਸ਼ਿਪ ਪ੍ਰਾਈਮ ਮਿਨਿਸਟਰ ਮੋਦੀ ਜੀ ਦੀ, ਹੋਮ ਮਿਨਿਸਟਰ ਅਮਿਤ ਸ਼ਾਹ ਜੀ ਦੀ, ਸਿੱਖਾਂ ਵਾਸਤੇ, ਪੰਜਾਬ ਵਾਸਤੇ ਅਨੇਕਾਂ ਹੀ ਕੰਮ ਨੇ ਜਿਹੜੇ ਉਹਨਾਂ ਨੇ ਕੀਤੇ ਆ। ਮੇਰੇ ਵੀਰ ravneetbittu ਜੀ, ਸਰਾਂ ਸਾਹਿਬ ਗਿਲਕੋ ਤੋਂ ਸਰਦਾਰ ਰਣਜੀਤ ਸਿੰਘ ਜੀ ਗਿੱਲ, ਮੇਰੇ ਵੀਰ ਸਾਹਿਬ ਵਿਕਰਮ ਸਿੰਘ ਚੀਮਾ ਜੀ, ਸੁਭਾਸ਼ ਸ਼ਰਮਾ ਜੀ, ਸਮੁੱਚੀ ਟੀਮ ਨੂੰ ਮੈਂ ਧੰਨਵਾਦ ਕਰਦਾ ਇਹਨਾਂ ਦਾ। ਬੜਾ ਵਧੀਆ ਲੱਗਿਆ ਸਿਸਟਮ ਹੈ ਜਿਹੜਾ, ਇੱਕਦਮ ਇਹ ਨਹੀਂ ਵੀ ਕੋਈ ਆ ਗਿਆ, ਸਰੋਪਾ ਲੈ ਕੇ ਘਰ ਚਲੇ ਗਿਆ। ਪੂਰੀ ਇਨਕੁਆਇਰੀ, ਪੂਰੀ ਪੜਤਾਲ, ਬੈਕਗ੍ਰਾਉਂਡ ਦੇਖ ਕੇ ਇਹਨਾਂ ਨੇ ਸਾਰੇ ਸਮਾਗਮ ਹੈ ਜਿਹੜੇ ਕੀਤੇ ਆ। ਸੀਐਮ ਸਾਹਿਬ ਕੋਲ ਟਾਈਮ ਘੱਟ ਹੈ, ਫਿਰ ਕਿਧਰੇ ਵਿਚਾਰ ਵਟਾਂਦਰਾ ਕਰਾਂਗੇ। ਮੈਂ ਆਪਣੇ ਵੱਲੋਂ ਸਾਰੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ, ਉਚੇਚੇ ਤੌਰ ਤੇ ਸਰਦਾਰ ਰਣਜੀਤ ਸਿੰਘ ਗਿੱਲ ਦਾ, ਸਰਾਂ ਸਾਹਿਬ ਦਾ, ਜਿਨ੍ਹਾਂ ਨੇ ਇਹਨਾਂ ਦੇ ਸਦਕਾ ਸਾਰੀ ਪ੍ਰੇਰਣਾ ਦਿੱਤੀ ਗਈ। ਔਰ ਮੈਂ ਵਾਅਦਾ ਵੀ ਕਰਦਾ, ਜੋ ਪਾਰਟੀ ਦੀਆਂ ਪ੍ਰੋਗਰਾਮ, ਪਾਰਟੀ ਦੀਆਂ ਨੀਤੀਆਂ, ਉਹਦੇ ਵਿੱਚ ਰਹਿੰਦੇ ਹੋਏ, ਪ੍ਰੋਟੋਕਾਲ ਨੂੰ ਮੇਨਟੇਨ ਕਰਦੇ ਹੋਏ ਇਹ ਸਮੁੱਚਾ ਜਿਹੜਾ ਕੰਮ ਹੈ, ਆਪਣਾ ਕਾਰਜ ਹੈ, ਕਿਉਂਕਿ ਇੱਕ ਨਵਾਂ ਅਧਿਆਇ ਹੈ ਉਹ ਸ਼ੁਰੂ ਹੋਣਾ। 100 ਸਾਲ ਦਾ ਪਾਰਟੀ ਸ਼੍ਰੋਮਣੀ ਅਕਾਲੀ ਦਲ ਵਿੱਚ ਪਰਿਵਾਰ ਦਾ ਪਿਛੋਕੜ ਹੈ। ਬੜਾ ਔਖਾ ਟਾਈਮ ਸੀ, ਪਰ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ, ਜੋ ਮੈਂ ਸਮਝਦਾ ਅੱਜ ਨਾ ਪੰਥਕ ਹੈ, ਨਾ ਅਕਾਲੀ ਪੁੜਾ ਉਹਨਾਂ ਵਿੱਚ, ਔਰ ਸ਼੍ਰੋਮਣੀ ਅਕਾਲੀ ਦਲ ਦੀ ਅੱਜ ਜਿਹੜੀ ਇਹ ਦਿਸ਼ਾ ਬਣੀ ਹੋਈ ਹੈ, ਉਸੇ ਚੀਜ਼ ਦਾ ਬਰਗਾੜੀ ਤੋਂ, ਬਹਿਬਲ ਕਲਾਂ ਤੋਂ ਕੰਮ ਸ਼ੁਰੂ ਹੋਇਆ, ਅੱਜ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦਾ ਕੰਮ ਸ਼ੁਰੂ ਹੋਇਆ, ਮਾਫੀ ਲਈ, ਸਾਰਾ ਕੁਝ ਤੁਹਾਡੇ ਸਾਹਮਣੇ ਹੈ। ਜੇ ਆਪਾਂ ਭਾਰਤੀ ਜਨਤਾ ਪਾਰਟੀ ਦਾ ਗੱਲ ਕਰੀਏ, ਜਿਸ ਦੀ ਪ੍ਰਧਾਨਗੀ, ਲੀਡਰਸ਼ਿਪ ਪ੍ਰਾਈਮ ਮਿਨਿਸਟਰ ਮੋਦੀ ਜੀ ਦੀ, ਹੋਮ ਮਿਨਿਸਟਰ ਅਮਿਤ ਸ਼ਾਹ ਜੀ ਦੀ, ਸਿੱਖਾਂ ਵਾਸਤੇ, ਪੰਜਾਬ ਵਾਸਤੇ ਅਨੇਕਾਂ ਹੀ ਕੰਮ ਨੇ ਜਿਹੜੇ ਉਹਨਾਂ ਨੇ ਕੀਤੇ ਆ। ਅੱਜ ਮੈਂ ਸਵੇਰੇ ਸਟੱਡੀ ਕਰ ਰਿਹਾ ਸੀ, 15-16 ਚੀਜ਼ਾਂ ਜਿਹੜੀਆਂ ਪੰਜਾਬ ਦੇ ਵਿੱਚ ਜਾਂ ਸਿੱਖਾਂ ਦੇ ਵਿੱਚ ਜੋ ਕਾਂਗਰਸ ਨੇ ਗਲਤੀਆਂ ਕੀਤੀਆਂ ਸੀ, ਚਾਹੇ ਉਹ ਦਿੱਲੀ ਦੇ ਦੰਗੇ ਸੀ, ਸਿੱਟ ਬਣਾ ਕੇ ਉਹਨਾਂ ਨੂੰ ਦੁਬਾਰਾ ਕਟਹਿਰੇ ਵਿੱਚ ਖੜਾ ਕੀਤਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਚਾਹੇ ਉਹ ਅਫਗਾਨਿਸਤਾਨ ਤੋਂ ਬੀੜਾਂ ਲਿਆਂਦੀਆਂ, 318 ਦੇ ਕਰੀਬ ਸਿੱਖ ਜਿਹੜੇ ਬਲੈਕ ਲਿਸਟ ਕੀਤੇ ਹੋਏ ਸੀ ਦੁਨੀਆ ਦੇ ਵਿੱਚ, ਉਹਨਾਂ ਨੂੰ ਬਲੈਕ ਲਿਸਟ ਤੋਂ ਬਾਹਰ ਕੱਢਿਆ। ਇਦਾਂ ਦੇ ਕੰਮ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਜਿਸ ਧਰਤੀ ਤੋਂ ਫਰਮਾਨ ਹੋਇਆ ਲਾਲ ਕਿਲੇ ਤੋਂ, ਉੱਥੇ ਹੀ ਸਮਾਗਮ ਰੱਖ ਕੇ ਸੰਤ ਸਮਾਜ ਨੂੰ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੁਆਰਾ ਉਸੇ ਸਥਾਨ ਤੇ ਜਿਹੜਾ ਧਾਰਮਿਕ ਦੀਵਾਨ ਨੇ ਉਹ ਲਾਏ ਗਏ। ਇਦਾਂ ਦੀਆਂ ਅਨੇਕਾਂ ਹੀ ਚੀਜ਼ਾਂ ਨੇ ਜੋ ਭਾਰਤੀ ਜਨਤਾ ਪਾਰਟੀ ਨੇ ਕੀਤੀਆਂ ਨੇ। ਮੈਨੂੰ ਖੁਸ਼ੀ ਹੁੰਦੀ ਹੈ ਅੱਜ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਸਮੁੱਚੀ ਲੀਡਰਸ਼ਿਪ ਹੈ ਭਾਰਤੀ ਜਨਤਾ ਪਾਰਟੀ ਦੀ, ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਵਿਸ਼ਵਾਸ ਦਿਵਾਉਂਦਾ ਇੱਕ ਡਿਸਪਲਿਨ ਸਿਪਾਹੀ ਦੀ ਤਰ੍ਹਾਂ ਤੁਹਾਡੇ ਵਿੱਚ ਵਿਚਰਾਂਗੇ, ਜੋ ਹੁਕਮ ਹੋਇਆ ਉਹਦੀ ਪਾਲਣਾ ਕਰਾਂਗੇ। ਔਰ ਤੁਹਾਨੂੰ ਵੀ ਬੇਨਤੀ ਹੈ, ਨਵੇਂ ਨਵੇਂ ਆਏ ਆ, ਕੋਈ ਗਲਤੀ ਹੋ ਗਈ ਉਹਦੀ ਮਾਫੀ ਦਿਓ ਔਰ ਅੱਗੇ ਤੋਂ ਗਲਤੀ ਸੁਧਾਰਨ ਦੀ ਜਿਹੜਾ ਕੋਈ ਲੈਸਨ ਹੈ ਉਹ ਵੀ ਡਿਕਟੇਟ ਕਰਿਓ, ਉਹਦੇ ਵਿੱਚ ਵੀ ਪਾਬੰਦ ਰਵਾਂਗੇ। ਸੋ ਮੈਂ ਜਿੱਥੇ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ, ਉੱਥੇ ਸਮੁੱਚੇ ਵਰਕਰ ਸਾਹਿਬਾਨ ਦਾ ਜਿਹੜੇ ਅੱਜ ਮੇਰੇ ਨਾਲ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਏ ਨੇ, ਸਮੁੱਚੀ ਟੀਮ ਦਾ। ਇਸ ਤੋਂ ਬਾਅਦ ਦੇ ਜਿਹੜੇ ਚੀਜ਼ਾਂ ਨੇ, ਸਮਾਗਮ ਨੇ, ਉਹ ਚੱਲਦੇ ਰਹਿਣੇ ਆ। ਪਿੰਡਾਂ ਦੇ ਵਿੱਚ ਜਾ ਕੇ ਆਪਾਂ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪ੍ਰੋਗਰਾਮ ਹੈ, ਨੀਤੀਆਂ ਨੇ, ਉਹਨਾਂ ਦੀ ਪਿੰਡਾਂ ਵਿੱਚ ਜਾ ਕੇ ਸੱਥਾਂ 'ਚ ਬਹਿ ਕੇ ਇਹ ਚੀਜ਼ ਨੂੰ ਲਾਗੂ ਕਰਾਂਗੇ। ਮੈਨੂੰ ਵਧੀਆ ਲੱਗਿਆ ਕਿਉਂਕਿ ਸਰਦਾਰ ਦੀਦਾਰ ਸਿੰਘ ਭੱਟੀ ਦਾ ਪਿਛਲੀ ਚੋਣ ਮੈਂ ਲੜੀ ਸੀ। ਮੈਂ ਜਿੱਦਣ ਸੂਬੇ ਦੇ ਪ੍ਰਧਾਨ ਅਸ਼ਵਨੀ ਜੀ ਨੂੰ ਮਿਲਿਆ, ਸਰਾਫ ਸਾਹਿਬ ਸਰਦਾਰ ਰਣਜੀਤ ਸਿੰਘ ਹੋਰੀ ਨਾਲ ਸੀ, ਸਭ ਤੋਂ ਪਹਿਲਾਂ ਭੱਟੀ ਸਾਹਿਬ ਦਾ ਜ਼ਿਕਰ ਹੋਇਆ। ਮੈਂ ਪਬਲਿਕਲੀ ਅੱਜ ਤੁਹਾਨੂੰ ਦੱਸ ਦੇਣਾ ਚਾਹੁੰਦਾ, ਮੈਂ ਇਮੀਡੀਏਟਲੀ ਭੱਟੀ ਸਾਹਿਬ ਦੇ ਘਰ ਗਿਆ, ਬੈਠ ਕੇ ਸੁਲ੍ਹਾ ਸਫਾਈ, ਕਿਉਂਕਿ ਰਿਸ਼ਤੇਦਾਰੀ ਹੈ, ਰਿਸ਼ਤੇਦਾਰੀ ਵੀ ਨਜ਼ਦੀਕੀ ਹੈ। ਕੁਛ ਕਾਰਨਾਂ ਕਰਕੇ ਪਾਰਟੀ ਦੇ ਵਿੱਚ ਬੁਖਲਾਹਟ ਆਈ, ਉਸ ਚੀਜ਼ ਨੂੰ ਪਾਰਟੀ ਦੀ ਲੀਡਰਸ਼ਿਪ ਦੀ ਘਾਟ ਕਾਰਨ ਉਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ ਸਾਨੂੰ ਦੋਵਾਂ ਪਰਿਵਾਰਾਂ ਨੂੰ। ਸੋ ਮੈਂ ਬੇਨਤੀ ਕਰਦਾ ਵੀ ਸਮੁੱਚੇ ਸਾਡੇ ਵਰਕਰ ਸਾਹਿਬਾਨ, ਜੋ ਜ਼ਿਲ੍ਹੇ ਦੀ ਜਥੇਬੰਦੀ ਵੱਲੋਂ ਹੁਕਮ ਹੋਇਆ ਉਹਦੀ ਵੀ ਅਸੀਂ ਪਾਲਣਾ ਕਰਾਂਗੇ। ਅੰਤ ਵਿੱਚ ਫਤਿਹ ਬੁਲਾਉਂਦਾ ਔਰ ਇੱਕ ਨਾਅਰਾ ਲਾਵਾਂਗੇ ਸਾਰਿਆਂ ਨੇ ਹੀ ਹੱਥ ਖੜੇ ਕਰਕੇ, ਜਿਵੇਂ ਚੀਮਾ ਸਾਹਿਬ ਪਹਿਲਾਂ ਦੱਸ ਰਹੇ ਸੀ, ਜੈਕਾਰੇ ਦਾ ਵਧੀਆ ਤਰੀਕੇ ਨਾਲ ਜਵਾਬ ਦੇਣਾ ਔਰ BJP ਦੇ ਹੱਕ ਵਿੱਚ ਆਪਾਂ ਇੱਕ ਨਾਅਰਾ ਲਾਵਾਂਗੇ, ਉਹਦਾ ਵੀ ਸਾਰਿਆਂ ਨੇ ਬੜੇ ਵਧੀਆ ਤਰੀਕੇ ਨਾਲ ਸਵਾਗਤ ਕਰਨਾ ਹੈ। ਬੋਲੇ ਸੋ ਨਿਹਾਲ।
ਸਵਾਦ ਨਹੀਂ ਆਇਆ, ਹੱਥ ਖੜੇ ਕਰਨੇ ਕਿਰਪਾ ਕਰਕੇ। ਬੀਜੇਪੀ, ਮੋਦੀ ਸਾਹਿਬ, ਸੈਣੀ ਸਾਹਿਬ, ਮੈਂ ਬਿੱਟੂ ਜੀ, ਅਸ਼ਵਨੀ ਸ਼ਰਮਾ ਜੀ। ਸੋ ਅੰਤ ਵਿੱਚ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।